ਆ ਜਿਹੜੇ ਤਿੰਨ ਭੈਣ ਦੇ ਹਸਪਤਾਲ ਚ ਪਾਤੇ ਉਹ।
ਤੇਰੇ ਛਿੱਤਰ ਪੈਣਗੇ।
ਤੁਰੀ ਨਾ ਘਰੋਂ, ਕਿਉਂ ਕਿਸੇ ਦੇ ਜਵਾਕ ਮਾਰਦੇ ਇਹਨਾਂ ਨੂੰ, ਕਿਸੇ ਦਾ ਭੈਣ ਭਾਈ ਮਾਰਦੇ। ਇਹਨੂੰ ਮੋਟਰ ਤੇ ਲੈ ਕੇ ਜਾਓ ਫਿਰ। 50 ਸਵਾਰੀਆਂ ਦੇ ਨਾਲ ਕਿੰਨੇ ਪਰਿਵਾਰ ਹੋਣਗੇ?
ਕੱਲਾ ਕਰਾ ਕੇ ਸੀਟ ਥੱਲੇ ਵੜ ਗਿਆ ਸੀ ਇਹ।
ਉਹ ਜਵਾਕੜੀ ਸ਼ੀਸ਼ੇ ਵੀ ਦੀ ਟੱਪ ਗਈ ਜਿਹੜੀ, ਉਹ ਕਿੱਥੋਂ
ਗਾੜੀ ਸੀਟ ਥੱਲੇ ਵੜ ਗਿਆ, ਉੱਥੋਂ ਲੈ ਆਇਆ ਖਿੱਚ ਕੇ ਅੰਦਰੋਂ। ਐਵੇਂ ਲੱਛਣ ਜਿਹੇ ਨਾ ਕਰ ਭੈਣ ਚੋਦ।
ਸਾਨੂੰ ਕੁਛ ਨਹੀਂ ਹੁੰਦਾ ਇਹਨੂੰ। ਡੰਡਾ ਦੇ ਦੇ ਮੈਨੂੰ।
ਐਵੇਂ ਲੱਛਣ ਕਰਦਾ ਇਹ, ਕੁਛ ਨਹੀਂ ਹੁੰਦਾ। ਮਰ ਜੂ, ਮਰ ਜਾਂਦੇ ਭੈਣ।
ਐਕਸੀਡੈਂਟ ਹੋਇਆ ਨਾ ਜਿਹੜਾ, ਦੀਪ ਵਾਲਾਂ ਦੀ ਬੱਸ ਸੀ ਬਾਈ ਜੀ, ਡਰਾਈਵਰ ਦੀ ਦਾਰੂ ਪੀਤੀ ਸੀ, ਉਹ ਤੁਹਾਨੂੰ ਦੱਸਦੇ ਆ। ਤੇ ਜਿਹੜਾ ਡਰਾਈਵਰ ਸੀ ਉਹਦੀ ਕੋਈ ਕੁੱਟਮਾਰ ਨਹੀਂ ਕੀਤੀ ਕਿਸੇ ਨੇ, ਇਸ ਕਰਕੇ ਬੰਨ੍ਹ ਲਿਆ ਸੀ ਉਹਨੂੰ ਪਰਨਿਆਂ ਨਾਲ ਬੰਨ੍ਹ ਕੇ। ਤੇ ਬੰਨ੍ਹਣ ਤੋਂ ਬਾਅਦ ਫਿਰ ਪੁਲਿਸ ਮੁਲਾਜ਼ਮ ਆਏ, ਪੁਲਿਸ ਮੁਲਾਜ਼ਮ ਹੁਣ ਛੁਡਾ ਕੇ ਲਿਆ ਰਹੇ ਆ ਉਹਨੂੰ। ਤੇ ਬਾਕੀ ਹੁਣ ਲਾਇਸੈਂਸ ਚੈੱਕ ਕਰਦੇ ਆ, ਦੇਖਦੇ ਆ। ਤੇ ਸਵਾਰੀਆਂ ਕੁਛ ਜਿਹੜੀਆਂ ਸੀਗੀਆਂ, ਕੁਛ ਦੀ ਡੈਥ ਵੀ ਉੱਥੇ ਜਾ ਕੇ ਹੋ ਗਈ ਸਰਕਾਰੀ ਹਸਪਤਾਲ ਤਲਵੰਡੀ ਸਾਬੋ, ਐਂਬੂਲੈਂਸ ਤੇ ਲੈ ਕੇ ਚਲੇ ਗਏ। ਤੇ ਬਾਕੀ ਹੁਣ ਪਤਾ ਲੱਗੂਗਾ ਬਾਅਦ ਦੇ ਵਿੱਚ। ਤੇ ਸੱਟਾਂ ਸੀ ਜ਼ਿਆਦੇ, ਸੀਟਾਂ ਵੀ ਜਮਾਂ ਵੀ ਟੁੱਟ ਗਈਆਂ, ਇੰਨੇ ਝਟਕੇ ਨਾਲ ਵੱਜੀ ਜੰਡ ਦੇ ਵਿੱਚ। ਇੰਜਨ ਧੱਕਿਆ ਗਿਆ ਪਿੱਛੇ, ਇੰਜਨ ਵੀ ਮੰਨ ਲਓ ਵੀ ਜਮਾਂ ਬੈਕ ਸਾਈਡ ਤੇ ਧੱਕਿਆ ਗਿਆ। ਤੇ ਜੰਡ ਉਹਦੇ ਮੋਟਾ ਜੰਡ ਸੀ, ਜੰਡ ਵਿੱਚ ਵੜ ਗਿਆ ਬੱਸ ਦੇ। ਤੇ ਕੋਈ ਸ਼ੀਟ ਇਹੋ ਜਿਹੀ ਰਹੀ ਨਹੀਂ ਜਿਹੜੀ ਨਾ ਟੁੱਟੀ ਹੋਏ, ਸਾਰੀ ਸ਼ੀਟ ਝਟਕਾ ਵੱਜ ਗਿਆ ਜਿਹੜੀਆਂ ਸਵਾਰੀਆਂ ਨੂੰ, ਕਿਸੇ ਦੀ ਧੌਣ ਟੁੱਟ ਗਈ ਤੇ ਕਿਸੇ ਦੇ ਜ਼ਿਆਦੇ ਸਿਰ 'ਚ ਸੱਟਾਂ ਗਾ, ਜ਼ਿਆਦੇ ਬਹੁਤ ਜ਼ਿਆਦੇ ਹੈ। ਰੌਂਗ ਸਾਈਡ ਤੇ ਆ ਕੇ ਵੱਜੀ ਹੈ, ਦੂਜੀ ਸਾਈਡ ਚੱਲ ਰਹੀ ਸੀ ਤੇ ਦੂਸਰੀ ਸਾਈਡ ਆ ਰਹੀ। ਆਹ ਦੇਖੋ ਕਿਵੇਂ ਧੱਕੀ ਗਈ ਹੈ। ਆਹ ਸਾਰਾ ਇੰਜਨ ਵਿੱਚ ਵੜ ਗਿਆ, ਪਿੱਛੇ ਬੈਕ ਸਾਈਡ ਹਟ ਗਿਆ ਤੇ ਜੰਡ ਵਿੱਚ ਵੜ ਗਿਆ। ਆਹ ਅਗਲੀ ਸਾਈਡ ਤੇ ਹੈ, ਬੈਂਪਰ ਨਹੀਂ ਹੈਗਾ ਇਹਦਾ ਰਿਹਾ। ਆਹ ਵਿੱਚੋਂ ਦੇਖੋ ਕੀ ਹਾਲ ਹੈ। ਆਹ ਨੰਬਰ ਹੈ ਗੱਡੀ ਦਾ।
ਠੀਕ ਹੈ।
ਆਹ ਕਿੱਥੋਂ ਆ ਗਈ?
ਤੇ ਬਾਈ ਇੱਥੋਂ ਜਾ ਕੇ
ਲਓ ਬਾਈ, ਦੀਪ ਵਾਲਿਆਂ ਦੀ ਬੱਸ ਹੈ ਇਹ। ਇਹ ਟਾਹਲੀ ਦੇ ਵਿੱਚ ਵੱਜੀ ਹੈ, ਘੱਟੋ ਘੱਟ 30-35 ਸਵਾਰੀਆਂ ਸੀ। ਸਵਾਰੀਆਂ ਦੇ ਸੱਟਾਂ ਵੱਜੀਆਂ, ਕੁਛ ਤਾਂ ਮਰਨ ਕਿਨਾਰੇ ਹੈ ਤੇ ਬਹੁਤ ਹੀ ਜ਼ਿਆਦਾ ਭਿਆਨਕ ਹਾਦਸਾ ਹੋਇਆ ਹੈ। ਇਹ ਆ ਡਰਾਈਵਰ ਹੈ ਜਿਹੜਾ ਆਪਣਾ, ਕੀ ਨਾਂ ਸੀ ਬਾਈ ਜੀ?
ਸੁੱਖੀ।
ਸੁੱਖੀ।
ਲੱਤਾਂ ਤੋਂ।
ਲੱਤਾਂ ਤੋਂ ਆ ਡਰਾਈਵਰ ਸੁੱਖੀ, ਦਾਰੂ ਪੀਤੀ ਸੀ ਇਹਦੀ ਜ਼ਿਆਦੇ।
ਆਹ ਹਜੇ ਵੀ ਕੋਲੇ
ਥੋੜ੍ਹੀ ਜਿਹੀ। ਤੇ ਦਾਰੂ ਹੈ ਕੋਲੇ ਹੈ, ਐਲਟੀਵੀ ਲਾਇਸੈਂਸ ਹੈ, ਲਾਇਸੈਂਸ ਤੇਰੇ ਕੋਲ ਆ?
ਛੋਟਾ ਹੈ।
ਛੋਟਾ ਲਾਇਸੈਂਸ ਹੈ।
ਛੋਟਾ ਲਾਇਸੈਂਸ ਹੈ।
ਤੇ ਕੀ ਕਾਰਨ ਕੀ ਹੋਇਆ? ਸੁੱਖੀ ਇੱਧਰ ਬੋਲੇ ਭਾਈ, ਕੀ ਕਾਰਨ ਹੋਇਆ, ਕੀ ਕਾਰਨ ਸੀ?
ਦਾਰੂ ਪੀਤੀ ਸੀ, ਰੇਂਜ ਵੱਧ ਗਈ ਥੋੜ੍ਹੀ ਜਿਹੀ।
ਮਾਲਕ ਨੂੰ ਸੱਦੋ।
ਦਾਰੂ ਪੀਤੀ ਸੀ, ਰੇਂਜ ਵੱਧ ਗਈ।
ਨਾ ਬਾਈ, ਇਹਦੇ
ਆ ਦਾਰੂ ਇਹਦੇ ਵਿੱਚ ਇੱਕ ਮਿੰਟ ਮਾੜਾ ਆ ਨਾ ਆ, ਇੱਕ ਮਿੰਟ ਜੀ।
ਮਾਲਕ ਆਜੂਗਾ ਯਾਰ।
ਆ ਨਾ ਇਹਦੇ ਆਪਣਾ ਆ ਇਹਦੀ ਦਾਰੂ ਇਹਦੀ ਜੇਬ 'ਚ ਹੈ, ਪੰਜਾਬ ਲਿਖਿਆ ਆ, ਦੇਖੋ ਇਹਦੇ ਕੋਲੇ ਆ।
ਇਹਦੇ ਕੋਲ ਲਾਇਸੈਂਸ ਦੇ ਕੇ ਹੈ।
ਇਹ ਪੁਲਿਸ ਵਾਲੇ ਹੁਣ ਪੁਲਿਸ ਵਾਲੇ ਖੋਲੀ ਜਾਂਦੇ ਆ। ਮੇਰਾ ਪਿੰਡ ਮਦਦ ਕਰੇ, ਕਿਸੇ ਨੇ ਲੱਪੜ ਨਹੀਂ ਮਾਰਿਆ ਕਿਸੇ ਨੇ ਵੀ। ਆਹ ਦੇਖੋ ਮੁਲਾਜ਼ਮ ਆ ਜਿਹੜੇ ਖੋਲੀ ਜਾਂਦੇ ਆ ਇਹਨੂੰ, ਕੋਈ ਮਾਲਕ ਨਹੀਂ ਆ ਇਹ ਬੱਸ ਦੇ। ਜੇ ਬੱਸ ਦੇ ਮਾਲਕ ਆਉਣ ਖੋਲ ਸਕਦੇ ਆ। ਸਰ ਜੀ ਮੇਰੀ, ਤੁਸੀਂ ਖੋਲ ਸਕਦੇ ਹੋ ਜੇ ਮਾਲਕ ਆਉਣ, ਤੁਸੀਂ ਕਿਉਂ ਖੋਲ ਰਹੇ ਹੋ ਜੀ? ਪੱਤਰਕਾਰ ਸਰ ਤਾਂ ਬੋਲ ਤਾਂ ਕੋਈ ਮਾੜਾ ਦੱਸ ਦਿਓ ਕੀ ਕਾਰਨ ਦੱਸ ਦਿਓ ਜੀ। ਇਹ ਅਵਤਾਰ ਸਿੰਘ ਨੇ, ਇਹ ਖੋਲ ਰਹੇ ਆ ਤੇ ਇੱਧਰ ਬਾਈ ਜੀ ਇੱਧਰ ਵੀ ਖੋਲ ਰਹੇ ਆ।
ਕੁਲਵਿੰਦਰ ਸਿੰਘ।
ਇਹ ਕੁਲਵਿੰਦਰ ਸਿੰਘ ਆ ਬਾਈ ਜੀ।
ਕੋਈ ਨਹੀਂ, ਕੋਈ ਨਹੀਂ ਵੀਰੇ।
ਇਹ ਹੁਣ ਪਿੰਡ ਵਾਲੇ ਜਿਹੜੇ ਸਾਰਿਆਂ ਨੇ ਦੇਖਿਆ ਸਵਾਰੀਆਂ ਸੱਟਾਂ ਵੱਜੀਆਂ, ਮਰਨ ਕਿਨਾਰੇ ਸੀ, ਉਹ ਰੋਕ ਰਹੇ ਨੇ। ਹਰਜੀਤ ਸਿੰਘ ਝੀਲਾ ਵੀ, ਸਾਰੇ ਵੀ ਸਾਥੀ ਨਾਲ ਹੈਗੇ ਜਿੰਨੇ ਵੀ ਹੈਗੇ ਪਿੰਡ ਵਾਲੇ ਆ, ਸਾਰੇ ਪਿੰਡ ਵਾਲੇ ਆ ਤੇ ਮੁਲਾਜ਼ਮ ਧੱਕੇ ਨਾਲ ਖੋਲ ਕੇ ਲਿਜਾ ਰਹੇ ਆ। ਗੱਲ ਆ
ਕੋਈ ਗੱਲ
ਇਹ ਹਰਜੀਤ ਇਹ ਗੱਲ ਹੈ ਸੀ, ਗੱਲ ਤਾਂ ਸੀ ਸਰ ਜੀ, ਗੱਲ ਹੈ। ਓਏ ਉਹ ਗੱਲ ਓਏ ਓਏ ਰੌਲਾ ਨਾ ਪਾਓ ਮਾਰਾ, ਰੌਲਾ ਨਾ ਪਾਓ ਆ ਮਾਰੀ ਮਾਰੇ ਨਹੀਂ ਮੇਰੀ ਸਰ ਜੀ।
ਮਾਲਕ ਬੁਲਾਉਂਦੇ ਆਪਾਂ ਸਾਰੇ
ਉਹ ਮਾਰਾ, ਉਹ ਚੁੱਪ ਕਰ ਜਾ ਮਾੜਾ, ਮੈਂ ਮੁਲਾਜ਼ਮਾਂ ਨਾਲ ਗੱਲ ਕਰ ਲੈਂਦੇ। ਉਹ ਮੁਲਾਜ਼ਮਾਂ ਨਾਲ ਗੱਲ ਕਰਨਾ, ਚੁੱਪ ਕਰ ਜਾ ਮਾੜਾ। ਉਹ ਚੁੱਪ ਕਰੇ ਮਾੜਾ, ਉਹ ਚੁੱਪ ਕਰੋ, ਗੱਲ ਕਰਨੀ ਮੁਲਾਜ਼ਮਾਂ ਨਾਲ। ਅਵਤਾਰ ਜੀ ਭਾਈ, ਮਾੜੀ ਗੱਲ, ਮਾੜੀ ਜਿਹੀ ਗੱਲ, ਮੈਂ ਬਾਹਲਾ ਨਹੀਂ ਬੁਲਾ ਬਾਈ ਜੀ। ਬਾਈ ਮੈਂ ਬਾਹਲਾ ਕੁਝ ਨਹੀਂ ਪੁੱਛਦਾ, ਮੈਂ ਬਾਹਲਾ ਇਹਦਾ ਲਾਇਸੈਂਸ ਪੁੱਛਦਾ ਗੱਲਾਂ ਵੀ ਲਾਇਸੈਂਸ ਚੈੱਕ ਕਰਿਆ ਇਹਦਾ ਲਾਇਸੈਂਸ?
ਕਰਦੇ ਜੀ, ਇਹ ਆਪਣੇ ਥਾਣੇ ਵਾਲੇ ਆ ਗਏ। ਮੈਂ ਐਸਐਸਐਫ ਗੱਡੀ ਤੇ ਮੇਰੀ ਡਿਊਟੀ ਆ, ਮੇਰੀ ਲੋਕਾਂ ਦੀ ਜਾਨ ਮਾਲ ਦੀ
ਨਹੀਂ ਨਹੀਂ, ਹਾਂ ਸਹੀ ਹੈ ਤੁਸੀਂ। ਹਾਂਜੀ, ਮੈਂ ਨਹੀਂ, ਅਸੀਂ ਐਂ ਪੁੱਛਦੇ ਲਾਇਸੈਂਸ ਇਹਦਾ ਚੈੱਕ ਕਰ ਲਿਆ ਜੀ?
ਨਹੀਂ ਜੀ, ਉਹ ਡਿਊਟੀ ਅਫਸਰ ਕਰੂਗਾ ਜੀ, ਡਿਊਟੀ ਅਫਸਰ ਆ ਗਿਆ ਥਾਣੇ ਵਾਲਾ।
ਇਹ ਕਰ ਰਹੇ ਆ ਜੀ?
ਹਾਂਜੀ, ਹਾਂ ਹਾਂ। ਮੇਰੀ ਐਸਐਸਐਫ ਡਿਊਟੀ ਆ, ਅਸੀਂ ਤਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ।
ਲੈ ਆਪਣੇ ਬਾਈ ਅਵਤਾਰ ਸਿੰਘ ਕਹਿੰਦੇ ਆਪਾਂ ਜਾਨ ਮਾਲ ਦੀ ਰਾਖੀ ਲਈ ਕਰ ਰਹੇ ਆ ਤੇ ਬਾਈ ਦੀ ਡਿਊਟੀ ਹੈ ਜਿਨ੍ਹਾਂ ਦੀ, ਇਹ ਹੁਣ ਲਾਇਸੈਂਸ ਚੈੱਕ ਕਰਨਗੇ।
ਤਿੰਨ ਚਾਰ ਅਜੇ
ਦੋ ਮਰ ਗਏ।
ਜ਼ਿੰਮੇਵਾਰ ਕੌਣ ਹੈ? ਲਾਇਸੈਂਸ ਕੋਲੇ ਹੈ ਨਹੀਂ।
ਇਹ ਦੀਪ ਵਾਲੇ ਆ, ਫੋਨ ਕਰ ਇਹ ਦੀਪ ਵਾਲੇ।
ਬਾਈ ਜੀ।
ਪਹਿਲਾਂ ਮੈਂ ਤੈਨੂੰ ਦੱਸਦਾ,
ਥਾਣੇ ਆਓ ਯਾਰ, ਜੇ ਤੁਹਾਨੂੰ ਲੱਗਦਾ ਐਵੇਂ ਪੰਜ ਬੰਦੇ ਥਾਣੇ ਆ ਜਾਓ।
ਹਾਂਜੀ
ਕੇਸ ਹੋਇਆ ਇਹਨਾਂ ਦਾ, ਬੰਦਾ ਨਾ ਨਾਲ ਦੀ ਨਾਲ ਇਹਨਾਂ ਨੇ ਬਾਹਰ ਕੱਢਤਾ, ਮਿੰਟ ਚ ਲਾਉਂਦਾ।
ਇੱਥੇ ਸੱਦੋ ਯਾਰ, ਇੱਥੇ ਸੱਦੋ ਬਾਈ।
ਸਰ, ਮੇਰੀ ਗੱਲ ਸੁਣ।
ਹੱਲ ਦੱਸੋ ਬਾਈ ਕੀ ਆ?
ਓਏ ਹਰਜੀਤ ਬਾਈ, ਲੈ ਜਾਣ ਦਿਓ, ਕਹਿੰਦੇ ਇੱਕ ਮਿੰਟ, ਉਹ ਲੈ ਜਾਣ ਦਿਓ, ਕੋਈ ਨਹੀਂ ਮੁਲਾਜ਼ਮ ਆ ਯਾਰ।
ਆਪਾਂ ਕਾਨੂੰਨ ਨੂੰ ਕਿਉਂ ਹੱਥ ਚ ਲਈ ਜਾਂਦੇ ਆ ਯਾਰ?
ਬਾਈ ਜੀ, ਬਾਈ ਜੀ, ਮੇਰੀ ਗੱਲ ਤਾਂ ਸੁਣੋ ਮਾੜਿਆ।
ਜਿਹੜੀ ਬਣਦੀ ਕਾਰਵਾਈ ਆ ਉਹ ਕਰਦੇ ਆ, ਮਾਲਕ ਨੂੰ ਵੀ ਸੱਦਦੇ ਆ,
ਬਾਈ ਜੀ ਮੇਰੀ, ਲੈ ਜਾਓ ਤੁਸੀਂ, ਕੋਈ ਗੱਲ ਨਹੀਂ। ਲਾਇਸੈਂਸ ਚੈੱਕ ਕਰ ਲਿਆ ਜੀ?
ਕਰਦੇ ਆ ਚੈੱਕ, ਕਰਦੇ ਆ
ਕਰ ਲਿਆ ਜੀ?
ਇੱਕ ਮਿੰਟ, ਇੱਕ ਮਿੰਟ, ਇੱਕ ਸਾਡੀ ਬੇਨਤੀ
ਚੈੱਕ ਸਾਰੀ ਗੱਲ, ਸਾਰੀ ਕਰਕੇ ਮੈਨੂੰ
ਨਹੀਂ,
ਸੁਣ ਲੈ, ਇੱਕ ਮਿੰਟ,
ਟਾਈਮ ਤਾਂ
ਲਾਇਸੈਂਸ ਮੈਂ ਤੁਹਾਨੂੰ ਪੁੱਛ ਰਿਹਾ ਵੀ
ਸਾਡੀ ਬੇਨਤੀ ਸੁਣ ਲੈ, ਕੱਲਾ ਲਾਇਸੈਂਸ ਇੱਥੇ ਚੈੱਕ ਕਰ ਲੈ, ਲੈ ਜਾ ਲਾਇਸੈਂਸ ਚੈੱਕ ਕਰ ਲੈ ਇੱਥੇ ਵੀਰ ਬਣ ਕੇ।
ਸਾਨੂੰ ਟਾਈਮ ਤਾਂ ਦਿਓ ਪੇਸ਼ ਕਰਨ ਦਾ।
ਹਾਂ, ਤੂੰ ਦੇਖ ਲੈ।
ਮਾੜਾ, ਕੋਈ ਨਹੀਂ, ਮਾੜਾ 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 ਦੇਖ ਲਓ,
ਨਾ ਨਾ, ਇੱਥੋਂ ਲਾਇਸੈਂਸ ਦੇਖ ਨਾ, ਇੱਥੋਂ ਦੇਖ ਲਾਇਸੈਂਸ।
ਤੁਸੀਂ ਟਾਈਮ ਤਾਂ ਦਿਓ ਮੈਨੂੰ,
ਇਹ ਕੰਮ ਨਾ ਕਰ ਬਾਈ, ਇਹ ਕੰਮ ਨਾ ਕਰ, ਲਾਇਸੈਂਸ ਦੇਖ ਇੱਥੇ।
ਕੋਈ ਨਹੀਂ, ਰੁਕ
ਟਾਈਮ ਤਾਂ ਦਿਓ ਫਿਰ ਮੈਨੂੰ, ਸਮਾਂ ਤਾਂ ਦਿਓ, ਪਾਸੇ ਤਾਂ ਹੋ ਜਾਓ।
ਬਾਈ ਜੀ, ਕੋਈ ਨਹੀਂ। ਓਏ ਰੁਕ ਜਾਓ, ਬੋਲਿਓ ਨਾ ਕੋਈ, ਓਏ ਬੋਲਿਓ ਨਾ। ਉਹ ਲਾਇਸੈਂਸ ਦੇਖ ਲੈਣਾ, ਚੈੱਕ ਕਰਨਾ, ਬੋਲਿਓ ਨਾ।
ਲਾਇਸੈਂਸ ਦੀ ਵੀਡੀਓ ਬਣਾ।
ਚੜਾ ਲੈਣਾ।
ਓਏ ਆਉਣਾ ਕੋਈ ਨਹੀਂ, ਖੜ ਜਾ ਇੱਕ ਮਿੰਟ।
ਉਹ ਲਿਆ ਮੋਬਾਈਲ, ਗੱਲ ਕਰ ਲੈਣ ਤੇ ਫਿਰ।
ਮੋਬਾਈਲ ਇਹਦੇ ਵਿੱਚ ਲਾਇਸੈਂਸ ਨਾ।
ਮੇਰੀ ਗੱਲ ਸੁਣ ਲਓ, ਜੋ ਅਸੀਂ ਕਾਰਵਾਈ ਹੈਗੀ ਆ ਮਾਲਕ ਨੂੰ ਵੀ ਬੁਲਾਵਾਂਗੇ, ਸਾਰੀ ਕਾਰਵਾਈ ਕਰਾਂਗੇ। ਤੁਸੀਂ ਸਾਨੂੰ ਸਮਾਂ ਤਾਂ ਦਿਓ ਯਾਰ।
ਦਿੰਦੇ ਆ ਸਮਾਂ ਆ ਆ ਸੇ ਬਾਈ ਇਹਦੇ ਕੋਲ।
ਖੜ ਜਾ ਯਾਰ ਇੱਕ ਮਿੰਟ, ਤੇਰੇ ਸਾਹਮਣੇ ਹੀ ਆ ਯਾਰ, ਜਾਂ ਤਾਂ
ਲੈ ਤੂੰ ਚੈੱਕ ਕਰ ਲੈ ਵੀਰੇ ਯਾਰ, ਤੂੰ ਕਰ ਲੈ,
ਅਸੀਂ ਤਾਂ ਕਰੀ ਦੇ ਯਾਰ, ਅਸੀਂ ਤਾਂ ਕਰੀ ਦੇ, ਤੁਸੀਂ ਦੇਖੋ
ਤੁਸੀਂ ਕਰ ਲਓ। ਤੇ ਫਿਰ ਸਾਨੂੰ ਕਰ ਲੈਣ ਦਿਓ।
ਸਾਨੂੰ ਯਾਰ ਕਾਰਵਾਈ ਤਾਂ ਕਰਨ ਦਿਓ ਯਾਰ।
ਚੈੱਕ ਕਰਿਆ ਯਾਰ।
ਤੁਸੀਂ ਕਰ ਲਓ ਕਾਰਵਾਈ, ਅਸੀਂ
ਆ ਇਹਦੇ ਕੋਲੇ
ਆਹ ਚੈੱਕ ਕਰ
ਖੜੇ ਆ। ਲੈ
ਤੇ ਫਿਰ ਲਿਆ
ਲਓ,
ਆ ਲਾਇਸੈਂਸ ਇਹਦੇ ਕੋਲ ਐਲਡੀ
ਲਿਆ ਕੀ ਆ? ਆ ਲੈ ਆ
ਹਾਂ ਬਸ ਠੀਕ ਹੈ, ਲੈ ਲੈ
ਹੈ ਵੀ
ਆਹ ਦਿਖਾਏ ਮਾੜਾ,
ਫਿਰ।
ਇੱਕ ਮਿੰਟ ਬਾਈ ਜੀ, ਇੱਕ ਮਿੰਟ ਯਾਰ, ਇੱਕ ਮਿੰਟ।
ਆਹ ਸਿੱਧਾ, ਇਹਨੂੰ ਸਿੱਧਾ ਕਰ ਲਓ, ਸਿੱਧਾ ਕਰ ਲਓ,
ਆ ਫੜ ਯਾਰ, ਆ ਫੜ ਸਾਰਾ ਕੁਛ।
ਇਹਨੂੰ ਸਿੱਧਾ ਕਰਿਓ ਮਾੜਾ, ਲਾਇਸੈਂਸ ਦਿਖਾਇਓ ਜੀ।
ਉਹ ਕੋਈ ਨਹੀਂ, ਤੁਸੀਂ ਆ ਜਾਓ ਬਾਈ ਹੁਣ।
ਇਹਨੂੰ ਦਿਖਾ ਦੇ ਬਾਈ ਵੀਡੀਓ ਚ,
ਨਹੀਂ ਨਹੀਂ, ਮੇਰੀ ਗੱਲ ਕਾਰਨ ਕਿਉਂ ਦਿਖਾਉਂਦੇ ਕਿਉਂ ਨਹੀਂ,
ਆ ਲੈ ਲੈ ਲੈ
ਵੀਡੀਓ ਚ।
ਦਿਖਾਉਂਦੇ ਕਿਉਂ ਨਹੀਂ? ਕਾਰਨ ਕੀ ਹੈ?
ਲੈ ਕਰ ਲੈ ਲੈ ਕਰ
ਕੀ ਕਰਨਾ ਜੀ, ਕੀ ਕਰਨਾ ਹੈ?
ਆ ਲੈ, ਆ ਲੈ, ਆ ਲੈ ਦੇਖ ਲੈ, ਆ ਲੈ, ਆ ਲੈ ਦੇਖ
ਇਹ I card ਹੈ।
ਓਏ ਆ ਲੈ ਵੀਰੇ, I card ਦੋਨਾਂ ਦੀ ਖਿੱਚ ਲੈ ਯਾਰ।
ਆ, ਆ ਲੈ, ਆ ਲੈ, ਆ ਲੈ ਖਿੱਚ ਲੈ।
ਇੱਕ ਮਿੰਟ,
ਖੜ ਜਾ ਬਾਈ, ਇੱਥੇ ਖਿਚਾ ਕੇ।
ਇੱਕ ਮਿੰਟ, ਉਹ ਵਿਖਾਉਨੇ ਆ ਯਾਰ, ਖੜ ਜਾ ਯਾਰ, ਪਾੜਨਾ ਤਾਂ ਨਹੀਂ। ਆ ਲੈ, ਕਿਉਂ ਕਾਹਦੇ ਵਾਸਤੇ ਬਣਾਉਣਗੇ?
ਬੇਸ਼ੱਕ ਡਾਂਗ ਭਰਾ, ਸਾਡੇ ਤੇ ਕੋਈ ਚੱਕਰ ਨਹੀਂ। ਹਾਂ, ਦੋ ਬੰਦੇ ਮਰ ਗਏ ਨਾ, ਦੇਊ ਕਿਹੜਾ ਇਹਨੂੰ ਭੈਣ ਜਿਹੜੇ ਦੋ ਮਰ ਗਏ ਭੈਣ ਚੋਦ ਦੇਊ ਕਿੰਨੇ
ਕੋਈ ਗੱਲ ਨਹੀਂ ਬਾਈ, ਬਣਦੀ ਕਾਰਵਾਈ ਜਿਹੜੀ ਕਰਾਂਗੇ।
ਇਹ ਹੈਵੀ ਲਾਇਸੈਂਸ ਹੈ ਕਿ ਦੂਸਰਾ ਜੀ?
ਆ ਗਏ ਡਿਪਟੀ ਸਾਹਿਬ, ਆ ਗਏ।
ਆਹ ਦੇਖੋ ਜੀ,
ਆ ਡਿਪਟੀ ਸਾਹਿਬ ਆ ਗਏ।
ਲੈ ਡਿਪਟੀ ਸਾਹਿਬ ਵੀ ਆ ਗਏ ਆਪਣੇ, ਸਨੇਹੀ ਸਾਹਿਬ ਆ ਗਏ, ਤਲਵੰਡੀ ਸਾਹਿਬ ਵਾਲੇ ਸਨੇਹੀ ਸਾਹਿਬ ਆ ਗਏ।
ਡਰਾਮੇਬਾਜ਼ੀ ਆ ਜੀ, ਡਰਾਮੇਬਾਜ਼ੀ ਡਰਾਮੇਬਾਜ਼ੀ ਆ ਜਿਹੜੀ ਲਗਾਈ ਆ ਇਹ।
ਹਾਂ, ਇਹ ਸ਼ੁਰੂ ਇਹ ਪਹਿਲਾਂ ਤੋਂ ਹੀ ਹੈ ਜੀ ਇਹਨਾਂ ਦੀ, ਇਹ ਜਿਹੜੀ ਪਹਿਲਾਂ ਤੋਂ ਹੀ ਹੈ ਆਪਣਾ ਰਜੇਸ਼ ਸਨੇਹੀ ਜੀ ਪਹਿਲਾਂ ਤੋਂ ਹੀ ਕਰਦੇ ਆ ਇਹ, ਹੁਣ ਵੀ ਉਹੀ ਲੈ ਗਏ।
ਸਾਰੇ ਥਾਣੇ ਚੱਲੋ ਯਾਰ, ਸਾਰੇ ਥਾਣੇ ਚੱਲੋ ਯਾਰ। ਥਾਣੇ ਜਾ ਕੇ ਧਰਨਾ ਲਾਓ ਯਾਰ, ਚਲੋ ਚੱਲ ਗਏ, ਸੜਕ ਜਾਮ ਕਰੋ।
ਇੱਥੇ ਹੀ ਕਰ ਲਓ ਸਾਰੇ ਬੰਦੇ ਬਾਈ ਨਾ ਇੱਥੇ ਹੀ। ਇਹ ਬਹੁਤ ਜ਼ਿਆਦਾ ਦੁੱਖ ਭਾਵ ਘਾਟੀਆਂ ਘਟਦੀਆਂ।
ਇਹ ਐਸਐਚਓ ਸਾਹਿਬ ਤਲਵੰਡੀ ਵਾਲੇ ਰਜੇਸ਼ ਸਨੇਹੀ ਜੀ ਪਹੁੰਚ ਗਏ ਤੇ ਮਾਰ ਕੇ ਰੋਬ ਉਹਦੇ ਤੇ ਬਸ ਕਿਸੇ ਦੀ ਗੱਲ ਸੁਣੀ ਨਹੀਂ ਤੇ ਲੈ ਗਏ ਤੇ ਮਰਨ ਵਾਲੇ ਮਰ ਗਏ। ਕੁਛ ਮੇਰੀਆਂ ਮਾਵਾਂ ਸੀਗੀਆਂ, ਕੁਛ ਭੈਣਾਂ ਦੇ ਸੱਟਾਂ ਵੱਜੀਆਂ।
ਆਹ ਗੱਡੀ ਚੜ੍ਹਾ ਕੇ ਲੈ ਗਏ। ਆਹ ਤੁਹਾਨੂੰ ਬੱਸ ਦਿਖਾਉਣੇ ਆ। ਡਰਾਈਵਰ ਦੀ ਇਕੱਲੇ ਦੀ ਗਲਤੀ, ਜਿਹੜੇ ਵਿੱਚ ਸਵਾਰੀਆਂ ਬੈਠੀਆਂ ਸੀ ਉਹਨਾਂ ਦੀ ਕੋਈ ਗਲਤੀ ਨਹੀਂ ਸੀ। ਅਗਲਾ ਘਰੋਂ ਤੁਰਦਾ ਵੀ ਕੋਈ ਰਿਸ਼ਤੇਦਾਰੀ 'ਚ ਜਾਂਦਾ, ਕਿਤੇ ਜਾਂਦਾ, ਨਿਚਿੱਤਾ ਹੋ ਕੇ ਬੈਠਾ ਹੁੰਦਾ ਤੇ ਇਹਨੇ ਬੱਸ ਮਾਰੀ ਹੈ। ਬੱਸ ਦੇਖ ਲਓ ਕਿਸ ਤਰ੍ਹਾਂ ਵੱਜੀ ਆ। ਆਹ ਤੇਰੇ ਜੰਡ ਦੇ ਵਿੱਚ ਵੱਜੀ ਆ ਤੇ ਇੰਜਨ ਦੇਖ ਲਓ ਕਿੱਥੇ ਆ। ਆਹ ਬੰਪਰ ਟੁੱਟ ਕੇ ਸਾਰੀ ਇੰਜਨ ਧੱਕਤਾ ਪਿੱਛੇ। ਇਹਦੇ ਵਿੱਚ ਨਾ ਸ਼ੀਟਾਂ ਜਿਹੜੀਆਂ ਇਹ ਸਾਰੀਆਂ ਟੁੱਟ ਗਈਆਂ, ਆਹ ਧੱਕੀਆਂ ਹੋਈਆਂ। ਇੰਨੀ ਜ਼ੋਰਦਾਰ ਵੱਜੀ ਹੈ, ਪੂਰੀਆਂ ਸ਼ੀਟਾਂ ਧੱਕੀਆਂ ਗਈਆਂ। ਇੱਥੋਂ ਸ਼ੀਟ ਕਿੱਥੇ ਗਈ ਹੈ, ਕਿੱਥੇ ਜਾ ਕੇ ਧੱਕੀ ਗਈ। ਤੇ ਅੱਗੋਂ ਦੇਖ ਲਓ ਕਿੱਥੇ ਆ ਗਈ। ਤੇ ਆਹ ਸਾਰੀਆਂ ਦੇਖੋ ਕਿਵੇਂ ਸਵਾਰੀਆਂ ਹੋਆ। ਇੰਜਨ ਦਾ ਨੰਬਰ ਦਿਖਾਉਣਾ ਤੁਹਾਨੂੰ ਮੈਂ, ਦੀਪ ਵਾਲਾਂ ਦੀ ਬੱਸ ਆ। ਆਹ ਨੰਬਰ ਆ।
ਨਾ ਆਪਾਂ ਤਾਂ ਕਬੂਤਰਾਂ ਬੋਲੀ ਬਾਬੇ ਯਾਰ।